ਨਹੀਂ, ਅਸੀਂ ਨਹੀਂ ਆਏ ਜੀ, ਮਹਾਰਾਜ ਨੇ ਬੁਲਾਇਆ। ਇਹਦੇ ਲਈ ਧੰਨਵਾਦ ਕਰਦੇ ਹਾਂ ਕਿ ਮਹਾਰਾਜ ਨੇ ਅੱਜ ਫੇਰ ਸਾਨੂੰ ਆਪ ਦੇ ਦਰਸ਼ਨ ਦੀਦਾਰ ਬਖਸ਼ੇ ਨੇ ਔਰ ਭਾਈ ਸਾਹਿਬ ਦਾ ਧੰਨਵਾਦ ਕਰਦੇ ਹਾਂ। ਅਹ ਹਰਿਮੰਦਰ ਸਾਹਿਬ ਆਉਂਦੇ ਆ, ਕਈ ਥਾਵਾਂ ਦਾ ਸਾਨੂੰ ਪਤਾ ਨਹੀਂ ਲੱਗਦਾ। ਅਸੀਂ ਆਉਂਦੇ ਆ, ਪਰਿਕਰਮਾ ਪਰਿਕਰਮਾ ਚ ਪਰਿਕਰਮਾ ਕਰਕੇ, ਪਾਠ ਕਰਕੇ, ਦਰਸ਼ਨ ਕਰਕੇ ਚਲੇ ਜਾਂਦੇ ਆ। ਕਈ ਸਥਾਨ ਇੰਨੇ ਨੇ ਹਰਿਮੰਦਰ ਸਾਹਿਬ 'ਚ ਦੇਖਣ ਵਾਲੇ ਕਿ ਸਾਨੂੰ ਨਹੀਂ ਪਤਾ ਲੱਗਦਾ, ਕਿਉਂਕਿ ਸਾਡੀ ਓਡੀ ਬੁੱਧੀ ਨਹੀਂ ਉੱਚ ਕੋਟੀ ਦੀ। ਔਰ ਭਾਈ ਸਾਹਿਬ ਨੇ ਉਹਨਾਂ ਸਾਰੇ ਸਥਾਨਾਂ ਦੇ ਦਰਸ਼ਨ ਕਰਾਏ ਲਈ ਭਾਈ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ। ਔਰ ਸਾਡਾ ਅੱਜ ਇੱਥੇ ਆਉਣ ਦਾ ਅ, ਮਹਾਰਾਜ ਦੇ ਚਰਨਾਂ 'ਚ ਸ਼ੁਕਰਾਨਾ ਕਰਨ ਦਾ ਇਰਾਦਾ ਸੀ ਕਿ ਸਾਡੀ ਫਿਲਮ ਹੈ ਜਿਹੜੀ ਸ਼ੁਕਰਾਨਾ, ਉਹ ਆ ਰਹੀ ਹੈ। ਸਾਨੂੰ ਲੱਗਿਆ ਕਿ ਸਭ ਤੋਂ ਵੱਡਾ ਜਿਹੜਾ ਸ਼ੁਕਰਾਨਾ ਹੈ ਸਿੱਖ ਲਈ, ਹਰਿਮੰਦਰ ਸਾਹਿਬ ਤੋਂ ਉੱਤੇ ਦੁਨੀਆ 'ਚ ਕੁਛ ਨਹੀਂ, ਮਹਾਰਾਜ ਦਾ ਜਾ ਕੇ ਕੀਤਾ ਜਾਵੇ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਕੀਤਾ ਜਾਵੇ, ਬਾਬਾ ਦੀਪ ਸਿੰਘ ਜੀ ਦਾ ਕੀਤਾ ਜਾਵੇ। ਕਿ ਸਾਡੀ ਫਿਲਮ ਜਿਹੜੀ ਇਨਸਾਨੀਅਤ ਪਸੰਦ ਫਿਲਮ ਹੈ, ਜਿਹ 'ਚ ਇਹ ਦਰਸਾਇਆ ਗਿਆ ਕਿ ਮਹਾਰਾਜ ਦੀ ਰਜ਼ਾ 'ਚ ਕਿਵੇਂ ਰਹਿਣਾ, ਟਾਈਮ ਚੰਗਾ ਹੋਵੇ, ਮਾੜਾ ਹੋਵੇ। ਜੇ ਅ, ਸਾਡਾ ਚੰਗਾ ਟਾਈਮ ਆ, ਉਹ ਵੀ ਸਾਨੂੰ ਮਹਾਰਾਜ ਨੇ ਬਖਸ਼ਿਆ। ਜੇ ਕੋਈ ਖੁਦਾ ਨਾ ਖਾਸਤਾ ਕਦੇ ਕੁਛ ਉਵੇਂ ਦਾ ਸਬੱਬ ਬਣ ਜਾਂਦਾ, ਤੇ ਉਹਨੂੰ ਵੀ ਮਹਾਰਾਜ ਦੀ ਰਜ਼ਾ 'ਚ ਰਹਿ ਕੇ ਅਸੀਂ ਸਵੀਕਾਰ ਕਰੀਏ। ਸੋ ਫਿਲਮ ਹੈ ਜਿਹੜੀ, ਉਹ ਇਨਸਾਨੀਅਤ ਪਸੰਦ ਲੋਕਾਂ ਦੀ ਗੱਲ ਕਰਦੀ ਹੈ, ਅ, ਮਹਾਰਾਜ ਦੀ ਰਜ਼ਾ 'ਚ ਰਹਿਣ ਦੀ ਗੱਲ ਕਰਦੀ ਹੈ। ਸਭ ਤੋਂ ਵੱਡੀ ਵੱਡੀ ਜਿਹੜੀ ਗੱਲ ਹੈ, ਸਾਂਝਿਆਂ ਪਰਿਵਾਰਾਂ ਦੀ ਗੱਲ ਕਰਦੀ ਹੈ, ਕਿਉਂਕਿ ਅੱਜ ਕੱਲ੍ਹ ਪੰਜਾਬ ਦੇ ਕਲਚਰ 'ਚੋਂ ਵਿਹੜੇ, ਅ, ਆਪਸੀ ਜੁਆਇੰਟ ਫੈਮਲੀਆਂ ਖਤਮ ਹੋ ਚੁੱਕੀਆਂ ਨੇ। ਸੋ ਕੋਸ਼ਿਸ਼ ਕੀਤੀ ਹੈ, ਮਹਾਰਾਜ ਨੇ ਕਰਵਾਈ ਹੈ, ਅਸੀਂ ਤਾਂ ਨਹੀਂ ਕੀਤੀ। ਅ, ਲੈ ਕੇ ਆ ਰਹੇ ਹਾਂ ਜੀ ਸਤਾਈ ਸਤੰਬਰ ਨੂੰ ਸ਼ੁਕਰਾਨਾ, ਔਰ ਸ਼ੁਕਰਾਨਾ ਸੰਗਤ ਦੇਖੇ ਤੇ ਉਦੋਂ ਬਾਅਦ ਚ ਕੋਟਨ ਕੋਟ ਮਹਾਰਾਜ ਦਾ ਸ਼ੁਕਰਾਨਾ ਕਰਨ। ਜਲਦੀ ਦੁਬਾਰੇ ਫੇਰ ਆਵਾਂਗੇ। ਸੋ ਧੰਨਵਾਦ ਕਰਦੇ ਹਾਂ ਔਰ ਗੁਰੂ ਮਹਾਰਾਜ ਦਾ ਸਭ ਤੋਂ ਵੱਡਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅ, ਇਹ ਕਾਰਜ ਬਖਸ਼ਿਆ। ਸੰਗਤ ਦਾ ਪਿਆਰ ਹੈ ਜੀ। ਅੱਗੇ ਵੀ ਮਹਾਰਾਜ ਕਿਰਪਾ ਕਰਨ, ਆਪ ਹੀ ਸੇਵਾ ਸਾਡੇ ਤੋਂ ਲੈਂਦੇ ਰਹਿਣ। ਅ, ਪੰਥ ਦੀ ਚੜ੍ਹਦੀ ਕਲਾ ਵਾਲੀਆਂ ਫਿਲਮਾਂ, ਅ, ਪੰਥ ਦੀ ਅ, ਜਿਨ੍ਹਾਂ 'ਚ ਏਕਤਾ ਦਿਖਾਈ ਗਈ ਹੈ, ਜਿਨ੍ਹਾਂ 'ਚ ਸਰਬ ਸਾਲ ਅ, ਸਰਬ ਸਾਂਝੀ ਬਾਣੀ ਦੀ, ਗੁਰਬਾਣੀ ਦੀ ਗੱਲ ਕੀਤੀ ਗਈ ਹੈ, ਭਾਈਚਾਰੇ ਦੀ ਗੱਲ ਕੀਤੀ ਗਈ ਹੈ, ਉਹ ਫਿਲਮਾਂ ਕੋਸ਼ਿਸ਼ ਕਰਾਂਗੇ ਮਹਾਰਾਜ ਆਪ ਸਿਰ ਤੇ ਹੱਥ ਰੱਖ ਕੇ ਸਾਡੇ ਤੋਂ ਬਣਵਾਉਂਦੇ ਰਹਿਣ ਤੇ ਅਸੀਂ ਉਹਨਾਂ 'ਚ ਆਪਦਾ ਦਸਵੰਧ ਕੱਢਦੇ ਰਹੀਏ ਕੰਮ ਦੇ ਸਹਾਰੇ। ਬਹੁਤ ਮਿਹਰਬਾਨੀ, ਧੰਨਵਾਦ।